ਹਾਂਜੀ ਸਤੀਸ਼ ਜੀ, ਅੱਜ ਰੇਲਵੇ ਸਟੇਸ਼ਨ ਇਕੱਠੇ ਹੋਏ ਹੋ, ਕੀ ਹੈ ਜੀ?
ਪਿਛਲੇ ਦਿਨੀ ਸਾਨੂੰ ਆਟੋ ਰਿਕਸ਼ਾ ਚਾਲਕਾਂ ਨੂੰ ਬੜਾ ਪਰੇਸ਼ਾਨ ਕੀਤਾ ਗਿਆ ਵੀ ਤੁਹਾਡੇ ਜਿਹੜੇ ਡੀਜ਼ਲ ਆਟੋ ਆ ਸ਼ਹਿਰ ਦੇ ਅੰਦਰ ਐਂਟਰ ਨਹੀਂ ਕੀਤੇ ਜਾਣਗੇ, ਜਿੱਥੇ ਕਿ ਇੰਨੀਆਂ ਬੱਸਾਂ ਚੱਲਦੀਆਂ ਨੇ, ਕਾਰਪੋਰੇਸ਼ਨ ਦੀਆਂ ਬੱਸਾਂ ਚੱਲਦੀਆਂ ਨੇ, ਜੋ ਕਿ ਐਡੇ ਐਡੇ ਉਹਨਾਂ ਦੇ ਸਲੈਂਸਰ ਨੇ, ਐਡੇ ਐਡੇ ਧੂਏ ਮਾਰਦੇ ਆ। ਇੱਕ 25% ਜੋ ਕਿ ਇੱਕ ਸਾਡੀ ਤਾਦਾਦ ਰਹਿ ਗਈ ਆ ਆਟੋ ਰਿਕਸ਼ਾ ਦੀ, ਡੀਜ਼ਲ ਆਟੋ ਦੀ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ। ਔਰ ਉੱਤੋਂ ਜਿਹੜੇ ਹੈਗੇ ਆ ਇਸ ਟਾਈਮ ਬੱਚਿਆਂ ਦੀਆਂ ਐਡਮਿਸ਼ਨਾਂ ਦੇ ਖਰਚੇ ਆਏ ਹੋਏ ਆ, ਬੜੇ ਬੜੇ ਲੰਬੇ ਚੌੜੇ ਖਰਚੇ ਆ। ਜੇ ਆਟੋ ਵੇਚਦੇ ਆ ਆਪਣੇ, ਇਹਨਾਂ ਨੂੰ ਇਹਦੇ ਬਦਲੇ ਕੁਝ ਨਹੀਂ ਮਿਲਣਾ। ਸਰਕਾਰਾਂ ਨੇ ਜੋ ਮਨ ਬਣਾਇਆ ਸਾਨੂੰ ਚੌਥੇ ਦਿਨ ਪਰੇਸ਼ਾਨ ਕਰਨਾ ਬਹੁਤ ਔਖਾ ਵਾ। ਪਿੱਛੇ ਜੇ ਅਸੀਂ ਇੱਕ ਮੀਟਿੰਗ ਕੀਤੀ ਸੀ, ਹੰਗਾਮੀ ਮੀਟਿੰਗ ਕੀਤੀ ਸੀ ਬੱਸ ਅੱਡੇ, ਸਾਨੂੰ ਆਸ਼ਵਾਸਨ ਦਵਾਇਆ ਗਿਆ ਸੀ, ਸਰਕਾਰ ਦੇ ਨੁਮਾਇੰਦੇ ਵੀ ਆਏ ਸੀ ਉਹਦੇ ਵਿੱਚ ਤੇ ਪ੍ਰਸ਼ਾਸਨ ਵੱਲੋਂ ACP ਸਾਹਿਬ ਵੀ ਆਏ ਸੀ, ਜਿਹਦੇ ਵਿੱਚ ਸਾਨੂੰ ਕਿਹਾ ਸੀ 2 ਮਹੀਨਿਆਂ ਦਾ ਤੁਹਾਨੂੰ ਸਮਾਂ ਦਿੱਤਾ ਜਾਂਦਾ, 2 ਮਹੀਨਿਆਂ ਦੇ ਵਿੱਚ ਤੁਸੀਂ ਆਪਣਾ ਕੋਈ ਨਾ ਕੋਈ ਜਾਂ ਤਾਂ ਹਾਈ ਕੋਰਟ ਰਿਟ ਲਾ ਕੇ ਤੁਸੀਂ ਆਪਣਾ ਸਟੇ ਲੈ ਲਓ, ਜਾਂ ਤੁਸੀਂ ਕਿਸੇ ਪੋਲੀਟੀਸ਼ੀਅਨਸ ਕੋਲ ਜਾ ਕੇ ਤੁਸੀਂ ਸਾਨੂੰ ਮਤਲਬ ਕੀ ਆ ਫੋਨ ਕਰਾ ਦਿਓ ਜਾਂ ਗੱਲ ਕਰਾ ਦਿਓ ਵੀ ਅਸੀਂ ਇਹ ਜਿਹੜਾ ਟਾਈਮ ਵਧਾ ਦਾਂਗੇ। ਪਰੰਤੂ ਹਜੇ ਗੱਲ ਨੂੰ 10 ਤੋਂ 12 ਦਿਨ ਨਹੀਂ ਹੋਏ, ਕੱਲ ਫੇਰ ਸਾਨੂੰ ਇੱਕ ਚੁੱਭਵੀਂ ਸੂਈ ਲਾ ਦਿੱਤੀ ਗਈ ਆ ਵੀ ਜਿਹੜੇ ਆਟੋ ਰਿਕਸ਼ਾ ਵਾ, ਡੀਜ਼ਲ ਆਟੋ ਰਿਕਸ਼ਾ ਸ਼ਹਿਰ ਦੇ ਅੰਦਰ ਐਂਟਰ ਨਹੀਂ ਹੋਣਗੇ, ਬੱਸ ਅੱਡੇ ਜਾਂ ਰੇਲਵੇ ਸਟੇਸ਼ਨ, ਘੰਟਾ ਘਰ ਇਹ ਐਂਟਰ ਨਹੀਂ ਹੋਣਗੇ। ਜਿੱਥੇ ਕਿ ਜਿਹੜੇ ਕਿ ਇਹ ਸਟੈਂਡ ਨੇ, ਸਟੈਂਡ ਸਾਰੇ ਦੇ ਸਾਰੇ ਇਹ ਸ਼ਹਿਰ ਦੇ ਅੰਦਰ ਨੇ। ਬੱਸ ਸਟੈਂਡ ਵੀ ਆਟੋ ਸਟੈਂਡ ਹੈਗਾ, ਪੁਲ ਦੇ ਥੱਲੇ ਵੀ ਆਟੋ ਸਟੈਂਡ ਹੈਗਾ, ESI hospital ਕੋ ਆਟੋ ਸਟੈਂਡ ਹੈਗਾ ਤੇ ਭਾਰਤ ਨਗਰ ਚੌਂਕ ਜਿਹੜਾ ਹੈਗਾ ਆਟੋ ਸਟੈਂਡ ਹੈਗਾ। ਉਸ ਤੋਂ ਬਾਅਦ ਰੇਲਵੇ ਸਟੇਸ਼ਨ ਆ ਜਾਂਦਾ, ਆਟੋ ਸਟੈਂਡ ਹੈਗਾ, ਘੰਟਾ ਘਰ ਆਟੋ ਸਟੈਂਡ ਹੈਗਾ, ਸਬਜ਼ੀ ਮੰਡੀ ਆਟੋ ਸਟੈਂਡ ਹੈਗਾ, ਜਲੰਧਰ ਬਾਈਪਾਸ ਆਟੋ ਸਟੈਂਡ ਹੈਗਾ। ਇਹ 7 ਤੋਂ 8,000 ਬੰਦਾ ਜਿਹੜਾ ਬੇਰੋਜ਼ਗਾਰ ਹੋ ਜਾਊਗਾ। ਤੇ ਅਸੀਂ ਜਿੰਨੇ ਵੀ ਅੱਜ ਪ੍ਰਧਾਨ ਸਾਰੇ ਇਕੱਠੇ ਹੋਏ, ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਪ੍ਰਧਾਨ ਨੇ ਸਾਰੇ ਪ੍ਰਧਾਨ ਇਕੱਠੇ ਹੋ ਗਏ। ਅਸੀਂ ਸਾਰਿਆਂ ਨੇ ਇੱਕ ਮਨ ਬਣਾਇਆ ਵੀ ਜੋ ਮਾਨਯੋਗ CM ਸਾਹਿਬ ਦੇ ਘਰ ਬੇਟੀ ਨੇ ਜਨਮ ਲਿਆ, ਲక్ష్ਮੀ ਨੇ ਜਨਮ ਲਿਆ, ਲక్ష్ਮੀ ਦੇ ਜਨਮ ਤੇ ਉਹਨਾਂ ਨੇ ਅਗਰ ਸਾਨੂੰ ਬੇਰੋਜ਼ਗਾਰ ਕਰਨਾ ਚਾਹੁੰਦੇ ਆ ਤਾਂ ਅਸੀਂ ਖੁਦ ਉਹਨਾਂ ਨੂੰ ਚਾਬੀਆਂ ਆਪਣੀਆਂ ਜਾ ਕੇ ਮੋੜਾਂਗੇ। ਸੋ ਅਸੀਂ ਕੱਲ 10 ਵਜੇ ਦਾ ਸਮਾਂ ਰੱਖਿਆ, ਜਿੰਨੇ ਵੀ ਆਟੋ ਰਿਕਸ਼ਾ ਹੈਗੇ ਆ ਅਸੀਂ CM ਸਾਹਿਬ ਦੀ ਕੋਠੀ ਜਾ ਕੇ ਖੜੇ ਕਰਿਆ ਨੇ, ਚਾਬੀਆਂ ਉਹਨਾਂ ਨੂੰ ਦੇਣੀਆਂ, ਜਿਹੜੀਆਂ ਚਾਬੀਆਂ ਨੇ ਅਸੀਂ ਉਹਨਾਂ ਨੂੰ ਦੇ ਕੇ ਆਵਾਂਗੇ, ਤਾਂ ਜੋ ਸਾਰੀਆਂ ਚਾਬੀਆਂ ਉਹਨਾਂ ਨੂੰ ਦੇ ਕੇ ਤੇ ਅਸੀਂ ਬੇਰੋਜ਼ਗਾਰ ਹੋ ਜਾਂਗੇ, ਅਸੀਂ ਉੱਥੇ ਹੀ ਬਹਿ ਜਾਂਗੇ ਆਪਣੇ ਬਾਲ ਬੱਚੇ ਲੈ ਕੇ, ਜੋ ਉਹਨਾਂ ਨੇ ਸਾਡਾ ਕਰਨਾ ਕਰ ਦੋ।
ਨਹੀਂ, ਪ੍ਰਸ਼ਾਸਨ ਨੇ ਇਸ ਤਰ੍ਹਾਂ ਕਿਉਂ ਕੀਤਾ ਤੁਹਾਡੇ ਨਾਲ?
ਪ੍ਰਸ਼ਾਸਨ ਸਾਡੇ ਨਾਲ ਦੂਹਰੀ ਨੀਤੀ ਕਹਿੰਦੇ ਵੀ ਅਸੀਂ ਸ਼ਹਿਰ 'ਚ ਨਹੀਂ ਚੱਲਣਾ, ਸ਼ਹਿਰ ਤੋਂ ਬਾਹਰ ਚੱਲਣ, ਜਦ ਕਿ ਸਵਾਰੀ ਡਬਲ ਡਬਲ ਪੈਸੇ ਕਦੇ ਨਹੀਂ ਖਰਚੂਗੀ। ਇਹ ਇੱਕ ਸਾਨੂੰ ਬੇਰੋਜ਼ਗਾਰ ਕਰਨ ਦਾ ਉਹਨਾਂ ਨੇ ਜ਼ਰੀਆ ਬਣਾਇਆ।
ਕੀ ਲੱਗਦਾ ਵੀ
ਕਿੰਨੇ ਪਰਿਵਾਰ ਹੈਗੇ ਨੇ ਕੁੱਲ ਟੋਟਲ, ਕਿੰਨੇ ਪਰਿਵਾਰ ਨੇ ਤੇ ਕਿੰਨਿਆਂ ਦਾ ਰੋਜ਼ਗਾਰ ਚੱਲਦਾ ਇਸ ਸਿਰ ਤੇ
ਇਹ ਤਕਰੀਬਨ ਜਿਹੜੇ ਡੀਜ਼ਲ ਆਟੋ ਨੇ 7 ਤੋਂ 8,000 ਡੀਜ਼ਲ ਆਟੋ ਚੱਲਦਾ ਵਾ, ਇਹ ਪਰਿਵਾਰ ਬੰਦੇ, ਇੱਕ ਬੰਦੇ ਨਾਲ 5 ਮੈਂਬਰ ਜੁੜੇ ਹੋਏ ਆ ਤੇ 40,000 ਬੰਦਾ ਬੰਦਾ ਵਾ, 40,000 ਬੰਦੇ ਨੂੰ ਇਹ ਬੇਰੋਜ਼ਗਾਰ ਕਰਨਾ ਚਾਹੁੰਦੇ ਆ।
ਪ੍ਰਭਾਵਿਤ ਹੋਊਗਾ?
ਜੀ, ਸਵਾਲ ਇਹ ਵੀ ਆਂਦਾ, ਸਰਕਾਰ ਟੈਕਸ ਲੈਂਦੀ ਹੈ, ਸਾਰਾ ਇਹਦਾ ਇੰਸ਼ੋਰੈਂਸ ਦਾ ਖਰਚਾ ਲੈਂਦੀ ਹੈ, ਫਿਰ ਇਸ ਦੇ ਬਾਵਜੂਦ ਡੀਜ਼ਲ ਆਟੋ ਨੂੰ ਬੰਦ ਕਰਨਾ।
ਤੁਹਾਨੂੰ ਸ਼ਾਇਦ ਸਾਰੇ ਮੀਡੀਆ ਨੂੰ ਪਤਾ ਹੋਵੇ, ਮੀਡੀਆ ਰਾਹੀਂ ਇੱਕ ਖਬਰ ਆਈ ਸੀਗੀ, ਸਾਨੂੰ ਵੀ ਇਹ ਪਤਾ ਲੱਗੀ ਸੀ, ਜਿੱਥੇ ਬਹੁਤ ਵੱਡਾ ਇਕੱਠ ਹੋਇਆ ਸੀ। ਇੱਕ ਜਿਹੜੇ ਰੇਹੜੇ ਵਾਲੇ ਹੁੰਦੇ ਆ, ਆਪਣਾ ਬਾਈਕ ਦੇ ਪਿੱਛੇ ਰੇਹੜਾ ਲੱਗਿਆ ਹੁੰਦਾ, ਉਹਨਾਂ ਨੂੰ ਨਿਜਾਤ ਦਿੱਤੀ ਹੈ, ਜਾਂ ਨਾ ਕੋਈ ਟੈਕਸ ਦੇਣ, ਨਾ ਕੋਈ ਇੰਸ਼ੋਰੈਂਸ ਕਟਾਉਣ, ਨਾ ਕੁਛ ਨਹੀਂ, ਕੋਈ ਟੈਕਸ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੁਛ ਨਹੀਂ। ਅਸੀਂ ਸਾਰੇ ਟੈਕਸ ਭਰਦੇ ਹੁੰਦੇ ਵੀ ਤੇ ਸਾਡੇ ਨਾਲ ਇਹੋ ਜਿਹੀ ਦੂਹਰੀ ਰਾਜਨੀਤੀ ਅਪਣਾਈ ਜਾਂਦੀ ਆ। ਜਦੋਂ ਕਿ ਵੋਟਾਂ ਦਾ ਲੋੜ ਪੈਂਦੀ ਆ ਤੇ CM ਵੀ ਸਾਡੇ ਘਰੇ ਰੋਟੀਆਂ ਖਾਣ ਆ ਜਾਂਦੇ ਆ ਤੇ MLA ਵੀ ਆ ਜਾਂਦੇ ਆ ਤੇ MP ਵੀ ਆ ਜਾਂਦੇ ਆ। ਪਿੱਛੇ ਜੇ ਜਦੋਂ ਕੇਜਰੀਵਾਲ ਸਾਹਿਬ ਆਏ, ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਜਿਹੜਾ ਅਸੀਂ ਆਟੋ ਰਿਕਸ਼ਾ ਦੀ ਕੋਈ ਵੀ ਰਣਨੀਤੀ ਅਪਣਾਵਾਂਗੇ, ਅਸੀਂ ਸਾਡੀ ਸਰਕਾਰ ਆਂਦੇ ਹੀ ਤੁਹਾਡੇ ਵਿੱਚੋਂ ਨੁਮਾਇੰਦੇ ਚੁਣ ਕੇ ਕੈਟਾਗਰੀ ਇਹਨਾਂ ਦੇ ਵਿੱਚ ਬਣਾਵਾਂਗੇ, ਕਿਉਂਕਿ ਇਸ ਉਦੋਂ ਬੜੇ ਰੋਣੇ ਰੋਏ ਵੀ ਇੱਕ 10 ਟਾਇਰੀ ਚੱਕੀ ਨੂੰ ਵੀ ਉਨਾ ਜੁਰਮਾਨਾ ਵਾ, ਇੱਕ 3 ਟਾਇਰਾਂ ਨੂੰ ਵੀ ਉਨਾ ਜੁਰਮਾਨਾ ਵਾ, ਨਾ ਇਹਨਾਂ ਦੇ ਟੈਕਸ ਵੀ ਨਹੀਂ ਮਾਫ ਕੀਤੇ ਕਿ ਉਲਟਾ ਜੁਰਮਾਨੇ ਲਾਏ ਜਾਂਦੇ ਸੀ। ਪਿਛਲੀਆਂ ਸਰਕਾਰਾਂ ਸੀ, ਉਹਨਾਂ ਨੇ ਸਾਡੇ 20 20 25 25 30 30 ਹਜ਼ਾਰ ਦੇ ਚਲਾਨ ਕੀਤੇ, ਪਰ ਜਿਹੜੀ ਇਹ ਸਰਕਾਰ 2 ਸਾਲ ਉਹ ਸਾਨੂੰ ਤੰਗ ਨਹੀਂ ਕੀਤਾ। 2 ਸਾਲ ਬਾਅਦ ਅੱਜ ਉਹਨਾਂ ਨੇ ਜਿਹੜੀ ਰਣਨੀਤੀ ਬਣਾਈ ਆ, ਬਿਲਕੁਲ ਸਾਨੂੰ ਬੇਰੁਜ਼ਗਾਰ ਕਰਨ ਦੀ ਰਣਨੀਤੀ ਬਣਾਈ ਆ।
ਨਹੀਂ, ਹੁਣ ਰਣਨੀਤੀ ਕੀ ਹੈ ਤੁਹਾਡੀ ਅਗਲੀ?
ਸਾਡੀ ਜਿਹੜੀ ਕੱਲ ਦੀ ਰਣਨੀਤੀ ਆ, ਕੱਲ ਅਸੀਂ ਸਵੇਰੇ 10 ਵਜੇ ਇੱਥੋਂ ਆਪਣਾ ਜਿੰਨਾ ਆਟੋ ਰਿਕਸ਼ਾ ਹੈਗਾ ਸਾਡਾ ਡੀਜ਼ਲ, ਅਸੀਂ ਸਾਰਾ ਤੇ ਸਾਰਾ ਸੀਐਮ ਸਾਹਿਬ ਦੀ ਕੋਠੀ ਜਾ ਕੇ ਖੜਾ ਕਰਿਆ ਔਰ ਚਾਬੀਆਂ ਉਹਨਾਂ ਨੂੰ ਦੇਣਾ।
ਜੀ ਜਿਹੜੇ ਇਲੈਕਸ਼ਨ ਆ ਰਹੇ।
ਇਲੈਕਸ਼ਨਾਂ 'ਚ ਫਿਰ ਅਸੀਂ ਬਾਈਕਾਟ ਕਰ ਦਾਂਗੇ ਸਰਕਾਰ ਦਾ, ਸਰਕਾਰ ਨੂੰ ਕੋਈ ਵੋਟ ਨਹੀਂ ਪਾਊਗਾ ਜੇ ਸਾਨੂੰ ਇਦਾਂ ਹੀ ਤੰਗ ਪਰੇਸ਼ਾਨ ਕੀਤਾ ਜਾਂਦਾ।
ਠੀਕ ਹੈ।
ਇੱਕ ਅੱਧੇ ਉਹਦੇ ਹੁਣ।
ਹਾਂਜੀ।
ਹਾਂਜੀ।
ਮੈਂ ਸਰਕਾਰ ਤੇ ਪ੍ਰਸ਼ਾਸਨ ਨੂੰ ਫੇਰ ਕਹਿਣਾ ਚਾਹੁੰਦਾ ਵੀ 2 ਦਿਨ ਹੋ ਗਏ ਇਹਨਾਂ ਨੂੰ ਵਿਹਲੇ ਬੈਠੇ ਨੂੰ, ਜੇ ਇਸ ਤਰ੍ਹਾਂ ਹੀ ਵਿਹਲੇ ਰਹੇ, ਜੇ ਕਿਸੇ ਆਟੋ ਰਿਕਸ਼ਾ ਚਾਲਕ ਨੇ ਕੋਈ ਆਪਣੇ ਆਪ ਨੂੰ ਕੁਝ ਕਰ ਲਿਆ, ਉਹਦੇ ਜਿਹੜੇ ਜ਼ਿੰਮੇਵਾਰ ਹੋਊਗੀ ਪ੍ਰਸ਼ਾਸਨ ਤੇ ਸਰਕਾਰ ਹੋਊਗੀ, ਫਿਰ ਉਹ ਆਪਣਾ ਹਿਸਾਬ ਲਗਾ ਲੈਣ। ਅਸੀਂ ਬਿਲਕੁਲ ਬਾਈਕਾਟ ਕਰ ਦਾਂਗੇ ਔਰ ਚੱਕਾ ਜਾਮ ਕਰ ਦਾਂਗੇ ਪੂਰੇ Ludhiana ਦੇ ਵਿੱਚ।
Thank you. ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜੂ ਹੈ ਸਰ।
ਅੱਛਾ, ਅੱਜ ਸਾਰੇ ਜਿਹੜੀ ਆਟੋ ਯੂਨੀਅਨ ਇਕੱਠੀ ਹੋਈ ਹੈ, ਕੀ ਮੰਗਾਂ ਨੇ, ਕੀ ਮਜਬੂਰੀ ਹੈ?
ਸਰ, ਇਹੀ ਹੈ ਜੀ, ਇਹ ਆਟੋ ਰਿਕਸ਼ਾ ਜਿੱਦਾਂ ਮਾਮਾ ਜੀ ਨੇ ਦੱਸਿਆ ਵੀ ਆਟੋ ਰਿਕਸ਼ਾ ਕਹਿੰਦੇ ਬੰਦ ਕਰੋ, ਡੀਜ਼ਲ ਗੱਡੀਆਂ ਜਿਹੜੀਆਂ ਹੈਗੀਆਂ ਨੇ, ਸਾਡੇ ਇੰਨੇ ਪਰਿਵਾਰ ਜੁੜੇ ਹੋਏ ਆ ਨਾਲ, ਇੱਕਦਮ ਇਹ ਬੰਦ ਕਰਕੇ ਅਸੀਂ ਦੱਸੋ ਕਿੱਥੇ ਜਾਵਾਂਗੇ? ਨਾ ਸਾਨੂੰ ਕੋਈ ਸਹੂਲਤ ਦੇ ਰਹੇ ਨੇ ਨਾ ਕੁਛ। ਆ ਸਾਨੂੰ 2 ਮਹੀਨੇ ਦਾ ਇਹਨਾਂ ਨੇ ਪਹਿਲਾਂ ਟਾਈਮ ਦਿੱਤਾ ਸੀ, ਉਹ ਵੀ ਮੁੱਕਰ ਗਏ ਜੀ। ਹੁਣ ਸ਼ਹਿਰ ਦੇ ਅੰਦਰ ਐਂਟਰੀ ਨਹੀਂ ਕਰਨ ਦੇ ਰਹੇ ਉਹ, ਸਾਡੇ ਕੋਲ ਸਵਾਰੀ ਬੈਠਦੀ ਨਹੀਂ ਜੇ ਬੈਠਦੀ।
ਜ਼ਿਆਦਾਤਰ ਬਜ਼ੁਰਗ ਡਰਾਈਵਰ ਆ ਸਾਰੇ, ਕਿੰਨੀ ਕਿੰਨੀ ਸਾਲਾਂ ਦੀ ਉਮਰ ਹੈ ਸਭ ਬੜੇ?
ਹੈਗੀ ਸਰ, 50-50 ਸਾਲ ਦੇ ਹੈਗੇ ਜੀ ਤਕਰੀਬਨ।
ਕਿੰਨੇ ਕੁ ਸਾਲਾਂ ਤੋਂ ਕੰਮ ਕਰ ਰਹੇ ਹੋ?
ਸਾਨੂੰ 30 30 35 35 ਸਾਲ ਹੋ ਗਏ ਸਰ ਕੰਮ ਕਰਦਿਆਂ ਨੂੰ, ਅਸੀਂ ਹੋਰ ਕੋਈ ਕੰਮ ਕਰ ਨਹੀਂ ਸਕਦੇ।
ਇਸ ਤਰ੍ਹਾਂ ਦਾ ਪਹਿਲਾਂ ਕਦੇ?
ਨਹੀਂ ਸਰ, ਪਹਿਲਾਂ ਕਦੇ ਨਹੀਂ ਹੋਇਆ ਜੀ, ਇੱਦਾਂ ਕਦੇ ਨਹੀਂ ਹੋਇਆ ਜੀ। ਪਹਿਲਾਂ ਚਲਾਨ ਹੁੰਦੇ ਸੀ, ਹੋਰ ਕੁਛ ਨਹੀਂ।
ਸਰਕਾਰ ਨੇ ਇਦਾਂ ਕੀਤਾ ਹੋਵੇ ਤਾਂ ਡਾਕੂਮੈਂਟੇਸ਼ਨ ਚ ਪੂਰੀ ਨਾ ਹੋਵੇ, ਇਸ ਤਰ੍ਹਾਂ ਕੁਝ, ਇਸ ਤਰ੍ਹਾਂ ਦੀ ਗੱਲਬਾਤ?
ਨਹੀਂ ਸਰ, ਕੋਈ ਇਦਾਂ ਦੀ ਗੱਲ ਹੀ ਨਹੀਂ ਜੀ ਕਦੇ ਵੀ, ਸਾਡੇ ਕੋਲ ਡਾਕੂਮੈਂਟ ਸਾਰੇ ਪੂਰੇ ਨੇ ਜੀ।
ठीक है। क्या नाम है आपका?
ਹਾਂਜੀ,
क्या नाम है?
ਬਾਲਕ੍ਰਿਸ਼ਨ।
ਕਿਤਨੀ ਉਮਰ ਹੈ?
ਹਾਂਜੀ, 65 ਸਾਲ ਦੀ।
ਅੱਛਾ, 65 ਸਾਲ ਦੀ ਉਮਰ ਹੈ ਤੁਹਾਡੀ, ਆਟੋ ਚਲਾਉਂਦੇ ਹੋ ਤੇ ਜਿਹੜਾ ਹੁਣ ਫਰਮਾਨ ਜਾਰੀ ਕੀਤਾ ਨਵਾਂ ਪ੍ਰਸ਼ਾਸਨ ਨੇ, ਕਿੰਨੇ ਕੁ ਪਰੇਸ਼ਾਨ ਹੋ?
ਬਹੁਤ ਪਰੇਸ਼ਾਨ ਆ ਜੀ।
ਕੀ ਲੱਗਦਾ ਜੀ, ਜਿਹੜੇ ਡੀਜ਼ਲ ਆਟੋ ਨੂੰ ਬੰਦ ਕਰਨ ਦੀ ਗੱਲ ਕਹੀ ਆ, ਹੁਣ ਦੂਸਰੇ ਪਾਸੇ ਤੁਸੀਂ ਜਿਹੜਾ ਮੁੱਖ ਮੰਤਰੀ ਵੱਲ ਨੂੰ ਜਿਹੜਾ ਜਾ
ਘਰ ਵਿਹਲੇ ਬਹਿ ਜਾਂਗੇ, ਹੋਰ ਕੀ ਕਰਾਂਗੇ ਜੀ? ਜਾਵਾਂਗੇ ਕਿੱਥੇ ਜਾਂ ਉਹਨਾਂ ਨੇ ਗੱਡੀ ਸਰਕਾਰ
ਕਿਹਾ ਸੀਗਾ ਸਹੂਲਤਾਂ ਦੇਵਾਂਗੇ ਅਸੀਂ ਸਾਰੇ।
ਕੋਈ ਨਹੀਂ ਮਿਲ ਰਹੀਆਂ ਜੀ, ਮਿਲਦੀਆਂ ਨਹੀਂ ਪਈਆਂ।
ਠੀਕ ਹੈ, ਚਲੋ।